ਆ ਗਿਆ ਨਵਾਂ ਏਸੀ ਹੀਟਰ, ਏਸੀ ਵਾਂਗ ਕੰਧ ਤੇ ਲੱਗਣ ਵਾਲਾ ਵਾਲ ਮਾਊਂਟਡ ਰੂਮ ਹੀਟਰ, ਮਿੰਟਾਂ 'ਚ ਕਮਰੇ ਨੂੰ ਕਰ ਦਿੰਦਾ ਹੈ ਗਰਮ, ਕੀਮਤ ਵੀ ਨਹੀਂ ਹੋਵੇਗੀ ਜ਼ਿਆਦਾ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਖਾਸਮ ਖਾਸ ਅਪਡੇਟ। ਦੇਸ਼ ਵਿੱਚ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ। ਹੁਣ ਹੌਲੀ-ਹੌਲੀ ਤਾਪਮਾਨ ਹੋਰ ਡਿੱਗੇਗਾ ਅਤੇ ਲੋਕ ਠੰਡ ਤੋਂ ਬਚਣ ਲਈ ਰੂਮ ਹੀਟਰ ਵਰਗੇ ਉਪਕਰਨਾਂ ਦੀ ਵਰਤੋਂ ਸ਼ੁਰੂ ਕਰ ਦੇਣਗੇ। ਪਰ ਕੀ ਤੁਸੀਂ ਜਾਣਦੇ ਹੋ ਕਿ ਬਾਜ਼ਾਰ ਦੇ ਵਿੱਚ ਇੱਕ ਅਜਿਹਾ ਰੂਮ ਹੀਟਰ ਵੀ ਹੈ ਜੋ ਕੰਧ ਤੇ ਲੱਗ ਜਾਂਦਾ ਹੈ? ਇਹ ਬਿਲਕੁਲ ਏਸੀ ਵਾਂਗ ਕੰਮ ਕਰਦਾ ਹੈ ਅਤੇ ਕੁਝ ਮਿੰਟਾਂ ਵਿੱਚ ਤੁਹਾਡੇ ਕਮਰੇ ਨੂੰ ਗਰਮ ਕਰ ਦਿੰਦਾ ਹੈ। ਤਾਂ ਆਓ ਜਾਣਦੇ ਹਾਂ ਇਸ ਰੂਮ ਹੀਟਰ ਬਾਰੇ। ਵਾਲ ਮਾਊਂਟਡ ਰੂਮ ਹੀਟਰ ਅਸਲ ਵਿੱਚ ਇਹ ਇੱਕ ਕੰਧ ਮਾਊਂਟਡ ਰੂਮ ਹੀਟਰ ਹੈ। ਵਾਲ ਮਾਊਂਟ ਕੀਤੇ ਹੀਟਰ ਵਿੱਚ ਇੱਕ ਐਲਈਡੀ ਡਿਸਪਲੇ ਹੈ, ਇਸ ਲਈ ਤੁਸੀਂ ਆਸਾਨੀ ਨਾਲ ਤਾਪਮਾਨ ਅਤੇ ਹੋਰ ਸੈਟਿੰਗ ਦੀ ਨਿਗਰਾਨੀ ਕਰ ਸਕਦੇ। ਇਸ ਵਿੱਚ ਇੱਕ ਹਜ਼ਾਰ ਵਾਟ ਤੋਂ ਦੋ ਹਜ਼ਾਰ ਵਾਟ ਤੱਕ ਦੀ ਪਾਵਰ ਸੈਟਿੰਗ ਹੈ, ਜੋ ਤੁਹਾਡੀ ਲੋੜ ਅਨੁਸਾਰ ਤਾਪਮਾਨ ਨੂੰ ਕੰਟਰੋਲ ਕਰਦੀ ਹੈ। ਇਸ ਵਿੱਚ ਅੱਠ ਘੰਟੇ ਦਾ ਟਾਈਮਰ ਵੀ ਹੈ, ਇਸ ਲਈ ਤੁਸੀਂ ਹੀਟਰ ਨੂੰ ਪਹਿਲਾਂ ਹੀ ਸੈੱਟ ਕਰ ਸਕਦੇ ਹੋ ਕਿ ਇਸ ਨੂੰ ਤੁਸੀਂ ਕਦੋਂ ਚਾਲੂ ਕਰਨਾ ਅਤੇ ਕਦੋਂ ਇਸ ਨੂੰ ਬੰਦ ਕਰਨਾ ਹੈ। ਅੱਗੇ ਇਸ ਦੇ ਵਿੱਚ ਖਾਸ ਫੀਚਰਸ ਹਨ ਕਿ ਸੁਰੱਖਿਆ ਵਿਸ਼ੇਸ਼ਤਾਵਾਂ ਜ਼ਰੂਰੀ ਹਨ। ਇਸ ਵਾਲ ਮਾਊਂਟਡ ਰੂਮ ਹੀਟਰ ਦੇ ਵਿੱਚ ਕਈ ਸੇਫਟੀ ਫੀਚਰਸ ਵੀ ਦਿੱਤੇ ਗਏ ਹਨ। ਜਾਣਕਾਰੀ ਮੁਤਾਬਕ ਇਸ ਹੀਟਰ ਦੇ ਵਿੱਚ ਆਟੋ ਸ਼ਟ ਡਾਊਨ ਫੰਕਸ਼ਨ ਹੈ। ਜੇਕਰ ਹੀਟਰ ਜ਼ਿਆਦਾ ਗਰਮ ਹੋ ਜਾਂਦਾ ਹੈ ਤਾਂ ਇਹ ਆਪਣੇ ਆਪ ਬੰਦ ਹੋ ਜਾਂਦਾ ਹੈ, ਜਿਸ ਨਾਲ ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਦਾ ਖਤਰਾ ਘਟ ਜਾਂਦਾ ਹੈ। ਅੱਗੇ ਇਸ ਦਾ ਇੱਕ ਫੀਚਰ ਹੈ ਕਿ ਇਹ ਕੰਟਰੋਲ ਵਿਸ਼ੇਸ਼ਤਾ ਹੈ। ਇਸ ਵਿੱਚ ਕੰਟਰੋਲ ਕਰਨ ਲਈ ਕਈ ਵਿਸ਼ੇਸ਼ਤਾਵਾਂ ਹਨ। ਇਸ ਰੂਮ ਹੀਟਰ ਵਿੱਚ ਕਈ ਨਿਯੰਤਰਣ ਵਿਸ਼ੇਸ਼ਤਾਵਾਂ ਵੀ ਉਪਲਬਧ ਨੇ। ਤੁਸੀਂ ਇਸ ਹੀਟਰ ਨੂੰ ਰਿਮੋਟ ਰਾਹੀਂ ਵੀ ਚਲਾ ਸਕਦੇ ਹੋ ਤਾਂ ਜੋ ਬਾਰ-ਬਾਰ ਉੱਠਣ ਦੀ ਲੋੜ ਨਾ ਪਵੇ। ਨਾਲ ਹੀ ਹੀਟਰ ਨੂੰ ਸਾਫ਼ ਕਰਨ ਲਈ ਪਹਿਲਾਂ ਤੁਸੀਂ ਇਸ ਨੂੰ ਬੰਦ ਕਰ ਸਕਦੇ ਹੋ ਅਤੇ ਇਸ ਨੂੰ ਠੰਡਾ ਹੋਣ ਦਿਓ। ਇਸ ਤੋਂ ਬਾਅਦ ਇਸ ਨੂੰ ਸੁੱਕੇ ਕੱਪੜੇ ਨਾਲ ਸਾਫ਼ ਕਰ ਲਓ। ਇਸ ਨੂੰ ਕਦੇ ਵੀ ਪਾਣੀ ਵਿੱਚ ਡੁਬਾਉਣ ਦੀ ਕੋਸ਼ਿਸ਼ ਨਾ ਕਰੋ। ਇਸ ਦੀਆਂ ਕੀਮਤਾਂ ਦੀ ਗੱਲ ਕਰੀਏ ਤਾਂ ਵਾਲ ਮਾਊਂਟ ਕੀਤੇ ਹੀਟਰ ਛੇ ਹਜ਼ਾਰ ਰੁਪਏ ਤੋਂ ਅੱਠ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਆਨਲਾਈਨ ਉਪਲਬਧ ਹਨ। ਇਹ ਸਧਾਰਨ ਪੋਰਟੇਬਲ ਹੀਟਰਾਂ ਤੋਂ ਵੱਖਰੇ ਹਨ ਕਿਉਂਕਿ ਇਹਨਾਂ ਨੂੰ ਕੰਧ ਤੇ ਪੱਕੇ ਤੌਰ ਤੇ ਫਿੱਟ ਕੀਤਾ ਜਾ ਸਕਦਾ ਹੈ। ਉਹ ਪੂਰੇ ਕਮਰੇ ਨੂੰ ਬਰਾਬਰ ਕਰਨ ਦੇ ਸਮਰੱਥ ਹਨ। ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ? ਸਾਨੂੰ ਉਮੀਦ ਹੈ ਇਸ ਅਪਡੇਟ ਨਾਲ ਤੁਸੀਂ ਇਸ ਹੀਟਰ ਨੂੰ ਖਰੀਦ ਪਾਓਗੇ ਤੇ ਠੰਡ ਤੋਂ ਬਚ ਪਾਓਗੇ। ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸਆਰ ਅਲਰਟ ਤੇ।